ਇਹ ਵੀ ਗਈ ਹੈਗੀ ਯਾਰ। ਮਾਤਾ ਜੀ, ਦਰਵਾਜ਼ਾ ਖੋਲਿਓ।
ਕੌਣ?
ਮੈਂ ਸਰਪੰਚ ਜੀ, ਬੇਨਤੀ ਕਰਨੀ ਹੈ ਇੱਕ ਤੁਹਾਡੇ ਮੂਹਰੇ।
ਸਾਡੇ ਕੋਲ ਕੀ ਲੈਣਾ?
ਤੁਸੀਂ ਦਰਵਾਜ਼ਾ ਤਾਂ ਖੋਲੋ।
ਹਾਂਜੀ, ਸਤਿ ਸ੍ਰੀ ਅਕਾਲ। ਹਾਂ ਬਈ, ਅੱਜ ਸਾਡਾ ਘਰ ਦੀਂਹਦਾ ਤੈਨੂੰ?
ਕੋਈ ਗੱਲ
ਊਂ ਤਾਂ ਤੂੰ ਆ ਕੇ ਸਾਡੇ ਜਵਾਕਾਂ ਦਾ ਕਦੇ ਪਤਾ ਨਹੀਂ ਲਿਆ।
ਤੁਹਾਨੂੰ
ਉਂਗਲੀ ਐ ਲਾ ਕੇ ਮਿਲਦਾ ਤੂੰ, ਇੱਧਰ ਮੂੰਹ ਕਰਕੇ ਲੰਘ ਜਾਂਦਾ ਤੇ ਛੱਤਾਂ ਸਾਡੀਆਂ ਡਿੱਗਣ ਵਾਲੀਆਂ ਹੋਈਆਂ ਪਈਆਂ, ਤੂੰ ਆ ਗਿਆ ਸਰਪੰਚ ਬਣਨ। ਬਣ ਕੇ ਵੀ ਨਹੀਂ ਤੂੰ ਕੁਛ ਬਣਾਉਣਾ, ਫਿਰ ਵੀ ਤੂੰ ਮੂੰਹ ਇੱਧਰ ਕਰਕੇ ਜਾਏਂਗਾ, ਹੈਂ? ਦੱਸ ਹੁਣ ਤੂੰ।
ਕੋਈ ਨਹੀਂ, ਧਿਆਨ ਰੱਖਿਓ ਮਾੜਾ ਜਿਹਾ ਫਿਰ ਵੀ ਆਪਣੇ।
ਧਿਆਨ ਹੀ ਹੈ ਸਾਡਾ ਤਾਂ, ਤੂੰ ਰੱਖਦਾ ਧਿਆਨ ਕੀ ਕਰੇਗਾ? ਆ ਜਾ, ਆ ਕੁੜੀਏ ਡੰਡਾ ਲੈ ਕੇ ਆ ਇੱਥੇ, ਕੱਢ ਇਹਨੂੰ ਕਰ।
ਨਾ ਨਾ, ਬਸ ਬਸ।
ਕੱਢ ਜਾ, ਕੱਢ ਜਾ।
ਬਸ ਮਾਤਾ, ਇੰਨੀ
ਘਰ ਯਾਦ ਆ ਗਿਆ, ਉਦੋਂ ਤਾਂ ਤੂੰ ਸਾਡੇ ਮੂੰਹ ਨਹੀਂ ਲੱਗਦਾ ਸੀ।
ਇੰਨੀ ਸੇਵਾ ਦੀ
ਉਦੋਂ ਆ ਕੇ ਖੜਾ ਨਹੀਂ ਸਾਡੇ ਘਰੇ ਕਦੇ।
ਬਸ ਕੋਈ
ਮੁੰਡੇ ਦਾ ਐਕਸੀਡੈਂਟ ਹੋ ਗਿਆ ਤਾਂ ਨਹੀਂ ਤੂੰ ਪਤਾ ਲਿਆ।
ਬਸ ਕੋਈ ਗੱਲ ਨਹੀਂ।
ਜਾ, ਜਾ, ਜਾ।
ਕੋਈ ਨਹੀਂ, ਕੋਈ ਨਹੀਂ, ਭੜਕੋ ਨਾ।
ਆ ਗਿਆ ਮੂੰਹ ਚੱਕ ਕੇ।
ਵਿੱਚ ਮੈਂ ਰੋਕੀ ਸੋ ਤਾਂ ਵਧੀਆ।
ਨਾ ਯਾਰ, ਤਾਂ ਬਾਹਲੀ ਕੁੱਤੇ khani ਕਰੀ ਯਾਰ ਮਾਤਾ ਨੇ ਯਾਰ। ਚਲ ਕੋਈ ਨਹੀਂ, ਆਪਣੇ ਤੇ ਕਿਹੜਾ ਕੋਈ ਅਸਰ ਆ, ਫੇਰ ਬਣ ਜਾਂਗੇ ਸਰਪੰਚ, ਨਹੀਂ ਫਿਰ ਮੈਂਬਰ ਤਾਂ ਬਣ ਹੀ ਜਾਣਾ।